ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਬਹੁਤ ਹੀ ਮਾੜੀ ਖਬਰ ਹੈ, ਜਿਸ ਤਰ੍ਹਾਂ ਨਾਲ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਬਹੁਤ ਵੱਡਾ ਦਹਿਸ਼ਤਗਰਦੀ ਹਮਲਾ ਹੋਇਆ। ਸੋ ਭਾਰਤੀ ਸਮੇਂ ਦੇ ਮੁਤਾਬਕ ਮੰਗਲਵਾਰ ਨੂੰ 2:30 ਤੋਂ 3 ਵਜੇ ਦੇ ਕਰੀਬ, 2:30, 3:15 ਵਜੇ ਦੇ ਆਸ-ਪਾਸ ਇਹ ਦਹਿਸ਼ਤਗਰਦੀ ਹਮਲਾ ਹੋਇਆ ਔਰ ਹਲੇ ਤੱਕ ਅਨਅਧਿਕਾਰਿਕ ਤੌਰ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਲਗਭਗ 24, 25, 26 ਇਸ ਤਰ੍ਹਾਂ ਦੇ ਅੰਕੜੇ ਦੱਸੇ ਜਾ ਰਹੇ ਨੇ ਜਿਨ੍ਹਾਂ ਲੋਕਾਂ ਦੀ ਸ਼ਹਾਦਤ ਹੋਈ ਹੈ ਇਸ ਦਹਿਸ਼ਤਗਰਦੀ ਹਮਲੇ ਦੇ ਵਿੱਚ, ਪਰ 20 ਦੇ ਆਸ-ਪਾਸ ਲੋਕ ਜ਼ਖਮੀ ਵੀ ਨੇ। ਪਰ ਇੱਕ ਗੱਲ ਜ਼ਰੂਰ ਇੱਥੇ ਸਾਨੂੰ ਸਮਝਣ ਦੀ ਲੋੜ ਹੈ ਕਿ ਹਲੇ ਤੱਕ ਕੋਈ ਵੀ ਅਫੀਸ਼ੀਅਲ ਅੰਕੜਾ ਨਹੀਂ ਆਇਆ। ਸੋ ਬੜਾ ਚੰਗਾ ਹੋਏਗਾ ਅਗਰ ਸ਼ਹੀਦ ਹੋਣ ਵਾਲੇ ਲੋਕਾਂ ਦੀ, ਜਿਹੜੇ ਲੋਕ ਮਾਰੇ ਗਏ ਨੇ, ਅਗਰ ਉਹਨਾਂ ਦੀ ਗਿਣਤੀ ਘਟਦੀ ਹੈ, ਕਿਉਂਕਿ ਅਨਅਫੀਸ਼ੀਅਲ ਫਿਗਰ ਨੇ ਜਿਹੜੇ ਇਹ ਸਾਰੇ ਆ ਰਹੇ ਨੇ ਹਲੇ ਤੱਕ ਵੀ। ਜਿਸ ਵੇਲੇ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ, ਭਾਰਤੀ ਸਮੇਂ ਦੇ ਮੁਤਾਬਕ ਰਾਤ ਦੇ ਲਗਭਗ 12:30 ਹੋ ਗਏ ਨੇ। ਸੋ ਅਫੀਸ਼ੀਅਲ ਡੈਥ ਕਨਫਰਮੇਸ਼ਨ ਕਿਸੇ ਤਰ੍ਹਾਂ ਦੀ ਹਜੇ ਤੱਕ ਨਹੀਂ ਆਈ, ਪਰ ਇਹ ਗੱਲ ਜਿਹੜੇ ਉੱਥੋਂ ਦੇ ਵਿਜ਼ਟਰ ਸੀ, ਜਿਹੜੇ ਟੂਰਿਸਟ ਸੀ, ਉਹਨਾਂ ਵੱਲੋਂ ਲਗਾਤਾਰ ਦੱਸਿਆ ਜਾ ਰਿਹਾ ਹੈ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਸੀ। ਇਸ ਕਰਕੇ ਲਗਭਗ 20, 22, 24, 25 ਦੇ ਕਰੀਬ ਜਿਹੜੇ ਲੋਕ ਨੇ, ਉਹਨਾਂ ਬਾਰੇ ਇਹ ਖਬਰ ਕਨਫਰਮ ਹੋ ਸਕਦੀ ਹੈ। ਹੁਣ ਇਹ ਬਹੁਤ ਦਿਲ ਦਹਿਲਾ ਦੇਣ ਵਾਲੀ ਘਟਨਾ ਹੈ। ਲਗਭਗ ਇਸੇ ਤਰ੍ਹਾਂ ਸਾਡੇ ਮੁਲਕ ਤੇ ਪੁਲਵਾਮਾ ਦੇ ਉੱਤੇ ਸਾਡੇ ਫੌਜੀਆਂ ਦੇ ਉੱਤੇ ਹਮਲਾ ਹੋਇਆ ਸੀ ਔਰ ਕੱਲ੍ਹ ਜਿਹੜੀ ਘਟਨਾ ਹੈ, ਉਹਦੇ ਵਿੱਚ ਜਿਹੜੇ ਦਹਿਸ਼ਤਗਰਦ ਨੇ ਉਹ ਫੌਜ ਦੀ ਵਰਦੀ ਦੇ ਵਿੱਚ ਆਏ ਔਰ ਇਹ ਜਿਹੜੀ ਘਟਨਾ ਹੋਈ ਹੈ, ਜਿਹੜੀ ਅਸਲ ਥਾਂ ਹੈ, ਉਹ ਹੈ ਵੈਸਰਨ ਵੈਲੀ। ਵੈਸਰਨ ਵੈਲੀ ਤੁਸੀਂ ਅਗਰ ਗੂਗਲ 'ਚ ਵੀ ਸਰਚ ਕਰੋ ਤੇ ਵੈਸਰਨ ਵੈਲੀ ਇੱਕ ਟੂਰਿਸਟ ਪਲੇਸ ਹੈ ਜਿਹੜਾ ਅਨੰਤਨਾਗ ਦੇ ਬਹੁਤ ਨੇੜੇ ਹੈ, ਜਿਹੜਾ ਉੱਥੋਂ ਦਾ ਜ਼ਿਲ੍ਹਾ ਹੈ, ਔਰ ਇਹ ਪਹਿਲਗਾਮ ਤੋਂ ਤਾਂ ਬਹੁਤ ਹੀ ਨੇੜੇ ਹੈ। ਪਹਿਲਗਾਮ ਤੋਂ 7-8 ਕਿਲੋਮੀਟਰ ਦੂਰ ਹੈ। ਤੁਸੀਂ ਜੀਪ ਕਿਰਾਏ ਤੇ ਲੈ ਕੇ, ਕਾਰ ਕਿਰਾਏ ਤੇ ਲੈ ਕੇ ਤੁਸੀਂ ਉੱਥੇ ਬੜੀ ਆਸਾਨੀ ਨਾਲ ਜਾ ਸਕਦੇ ਹੋ। ਸੋ ਲਸ਼ ਗ੍ਰੀਨ ਉੱਥੇ ਜਿਹੜੇ ਨੇ ਉਹ ਅਸੀਂ ਕਹਿ ਸਕਦੇ ਹਾਂ ਕਿ ਬਾਗ ਨੇ, ਬਹੁਤ ਵੱਡੀ ਗਿਣਤੀ 'ਚ ਪਾਰਕ ਨੇ, ਬਾਗ ਨੇ, ਟੂਰਿਸਟ ਪਲੇਸਿਸ ਨੇ ਔਰ ਘੋੜਸਵਾਰੀ ਉੱਥੇ ਲੋਕ ਅਕਸਰ ਕਰਦੇ ਦੇਖੇ ਜਾਂਦੇ ਨੇ। ਕੱਲ੍ਹ ਵੀ ਇਹ ਪੂਰੀ ਘਟਨਾ ਜਿਹੜੀ ਲਗਭਗ ਉਸੇ ਥਾਂ ਤੇ ਹੀ ਵਾਪਰੀ ਹੈ ਜਿੱਥੇ ਬਹੁਤ ਵੱਡੀ ਗਿਣਤੀ 'ਚ ਅਸੀਂ ਵੱਖ-ਵੱਖ ਵੀਡੀਓ ਵਾਇਰਲ ਹੋਏ ਨੇ, ਉੱਥੇ ਕੁਰਸੀਆਂ ਪਈਆਂ, ਉੱਥੇ ਬਹੁਤ ਸਾਰੇ ਲੋਕ ਇਕੱਠੇ ਸੀ ਜਦੋਂ ਇਹ ਘਟਨਾ ਵਾਪਰੀ। ਔਰ ਜਿਸ ਤਰ੍ਹਾਂ ਦਾ ਢੰਗ ਤਰੀਕਾ ਵਰਤਿਆ ਗਿਆ ਹੈ ਦਹਿਸ਼ਤਗਰਦਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦੇਣ ਦੇ ਲਈ, ਇਹ ਫਿਰ ਇੱਕ ਗੱਲ ਸਾਬਤ ਹੋ ਗਈ ਹੈ, ਕਿਤੇ ਨਾ ਕਿਤੇ ਜਿਹੜੇ ਸਰਹੱਦ ਪਾਰ ਤੋਂ, ਖਾਸ ਤੌਰ ਤੇ ਪਾਕਿਸਤਾਨ ਵਾਲੇ ਪਾਸਿਓਂ ਜਿਹੜੇ ਦਹਿਸ਼ਤਗਰਦੀ ਸੰਗਠਨ ਹੈ ਜਾਂ ਉਹਨਾਂ ਦੀ ਏਜੰਸੀ ISI ਹੈ, ਜਿਨ੍ਹਾਂ ਦੇ ਨਿਸ਼ਾਨੇ ਤੇ ਹਮੇਸ਼ਾ ਭਾਰਤ ਦੇ ਵਿੱਚ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਾਉਣ ਦੀ ਜ਼ਿੰਮੇਵਾਰੀ ਰਹਿੰਦੀ ਹੈ, ਉਹਨਾਂ ਦਾ ਅਸਿੱਧਾ ਹੱਥ ਮੰਨਿਆ ਜਾ ਰਿਹਾ ਹੈ। ਔਰ ਇੱਕ ਨਵਾਂ ਸੰਗਠਨ ਪਿਛਲੇ ਕੁਝ ਸਮੇਂ ਤੋਂ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਉੱਭਰਿਆ ਹੈ, TRF, terror resistance force. ਇਹ ਇੱਕ ਇਸ ਤਰ੍ਹਾਂ ਦਾ ਸੰਗਠਨ ਉੱਭਰਿਆ ਹੈ ਜਿਹੜਾ ਆਪਣੇ ਆਪ ਨੂੰ ਰਵਾਇਤੀ ਤੌਰ ਤੇ ਜਿਸ ਤਰ੍ਹਾਂ ਦਾ ਮੋਡਿਊਲ ਹੈ ਪਾਕਿਸਤਾਨ ਦਾ ਦਹਿਸ਼ਤਗਰਦੀ ਕਰਾਉਣ ਦਾ, ਉਹਦੇ ਤੋਂ ਆਪਣੇ ਆਪ ਨੂੰ ਵੱਖਰਾ ਦਿਖਾਉਂਦਾ ਹੈ। ਹਾਲਾਂਕਿ ਵੱਡੀ ਗਿਣਤੀ 'ਚ ਜਿਹੜੀ ਪਾਕਿਸਤਾਨ ਦਾ ਆਵਾਮ ਹੈ, ਉਹ ਵੀ ਅਮਨ ਪਸੰਦ ਹੈ, ਲੇਕਿਨ ਕਿਤੇ ਨਾ ਕਿਤੇ ਉੱਥੋਂ ਦੀ ਸਰਕਾਰ, ਉੱਥੋਂ ਦੀਆਂ ਏਜੰਸੀਆਂ ਦੇ ਜਿਹੜੇ ਗੁਪਤ ਏਜੰਡੇ ਨੇ, ਉਹ ਭਾਰਤ ਵਿੱਚ ਹਮੇਸ਼ਾ ਹਿੰਸਾ ਫੈਲਾਉਣ ਦੇ ਰਹੇ ਨੇ। ਔਰ punjab ਨੇ ਵੀ 1980 ਤੋਂ ਲੈ ਕੇ 94 95 ਤੱਕ ਪਾਕਿਸਤਾਨ ਵਾਲੇ ਪਾਸਿਓਂ ਜਿਹੜਾ ਸਪਾਂਸਰਡ ਟੈਰਰਿਜ਼ਮ ਸੀ, ਉਹਨੂੰ ਝੱਲਿਆ। ਜਿਵੇਂ ਅੱਜ ਕੱਲ੍ਹ punjab ਦੇ ਵਿੱਚ ਨਾਰਕੋਟਿਕਸ ਦਾ ਅਟੈਕ ਪਾਕਿਸਤਾਨ ਵੱਲੋਂ ਕੀਤਾ ਜਾਂਦਾ ਹੈ, ਨਸ਼ਿਆਂ ਦਾ ਜਿਹੜਾ ਅਟੈਕ ਹੈ, ਉਹ ਲਗਭਗ ਪਾਕਿਸਤਾਨ ਵਾਲੇ ਪਾਸਿਓਂ ਉੱਥੋਂ ਦੇ ਸਮਗਲਰ, ਉੱਥੋਂ ਦੀਆਂ ਏਜੰਸੀਆਂ ਨੇ ਜਿਹੜੀਆਂ ਉਹ ਟਾਰਗੇਟ ਕਰਕੇ punjab ਦੇ ਵਿੱਚ ਅਸ਼ਾਂਤੀ ਫੈਲਾਉਂਦੀਆਂ ਨੇ। ਔਰ punjab 'ਚ ਵੀ ਉਹਨਾਂ ਦਾ ਮੋਡਿਊਲ 1980 ਤੋਂ ਲੈ ਕੇ 1995 ਤੱਕ ਸਾਡੇ ਜਿਹੜੇ ਭਟਕੇ ਲੋਕ ਸੀ punjab ਦੇ ਵਿੱਚ, ਨੌਜਵਾਨ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਵਰਤ ਕੇ punjab 'ਚ ਵੀ ਉਹਨਾਂ ਨੇ ਬਹੁਤ ਲੰਮਾ ਸਮਾਂ ਦਹਿਸ਼ਤਗਰਦੀ ਦਾ ਦੌਰ ਚਲਾਇਆ। ਹਾਲਾਂਕਿ punjab ਦੀ ਜਿਹੜੀ ਸਿਆਸਤ ਹੈ ਜਾਂ punjab ਦੀਆਂ ਪੋਲੀਟੀਕਲ ਧਿਰਾਂ ਨੇ, ਉਹ ਭਾਵੇਂ ਵੱਖਰੇ ਵੱਖਰੇ ਨਜ਼ਰੀਏ ਤੋਂ ਇਹਨਾਂ ਚੀਜ਼ਾਂ ਨੂੰ ਵੇਖਣ, ਪਰ ਕਿਤੇ ਨਾ ਕਿਤੇ ਪਾਕਿਸਤਾਨ ਦਾ ਹੱਥ ਹਮੇਸ਼ਾ ਰਿਹਾ ਸਾਡੇ ਮੁਲਕ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਲਈ। ਔਰ ਜੋ ਕੁਝ ਜੰਮੂ ਕਸ਼ਮੀਰ ਦੇ ਵਿੱਚ ਵਾਪਰਿਆ, ਸਪਸ਼ਟ ਤੌਰ ਤੇ punjab ਦੇ ਵਿੱਚ ਵੀ ਲਗਭਗ ਜਿਹੜੀਆਂ ਕਿਲਿੰਗਸ ਹੋਈਆਂ 80 ਤੋਂ 94 95 ਦੇ ਦੌਰ ਦੇ ਵਿੱਚ, ਉਹ ਜ਼ਿਆਦਾਤਰ ਸਾਡੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਉਸੇ ਤਰ੍ਹਾਂ ਅਸੀਂ ਵੇਖਿਆ ਜੰਮੂ ਕਸ਼ਮੀਰ ਦੇ ਵਿੱਚ ਵੀ ਲਗਾਤਾਰ ਜਿਹੜੇ ਉੱਥੇ ਕੱਲ੍ਹ ਵੀ ਜਿਹੜਾ ਅਟੈਕ ਕੀਤਾ ਗਿਆ, ਜਿਹੜੇ ਟੂਰਿਸਟ ਸੀ ਉਹ ਸਾਰੇ ਲਗਭਗ ਜ਼ਿਆਦਾਤਰ ਉਹਨਾਂ ਦੇ ਵਿੱਚੋਂ ਹਿੰਦੂ ਸੀ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਗਿਆ। ਔਰ ਇੱਥੋਂ ਤੱਕ ਗੱਲਾਂ ਜਿਹੜੇ ਲੋਕ ਬਚ ਕੇ ਆਏ ਨੇ, ਉਹ ਦੱਸ ਰਹੇ ਨੇ ਕਿ ਬਕਾਇਦਾ ਪੁੱਛ ਕੇ ਕਿ ਤੁਹਾਡਾ ਧਰਮ ਕੀ ਹੈ, ਉਹਨਾਂ ਨੇ ਆਇਡੈਂਟੀਫਾਈ ਕੀਤਾ ਆਪਣੇ ਟਾਰਗੇਟ ਨੂੰ, ਕਿਉਂਕਿ ਉਹ ਮਿੱਥ ਕੇ ਆਏ ਸੀ ਕਿ ਅਸੀਂ ਕਿਵੇਂ ਟਾਰਗੇਟ ਕਰਨਾ ਹੈ ਜਿਹੜੇ ਹਿੰਦੂ ਭਾਈਚਾਰੇ ਨਾਲ ਜੁੜੇ ਲੋਕ ਨੇ। ਔਰ ਕੁਝ ਲੋਕ ਜਿਹੜੇ ਉੱਥੋਂ ਬਚ ਕੇ ਆਏ ਨੇ, ਉਹਨਾਂ ਨੇ ਸਾਫ਼ ਤੌਰ ਤੇ ਟੈਲੀਵਿਜ਼ਨਾਂ ਦੇ ਵਿੱਚ ਵੀ, ਮੀਡੀਆ 'ਚ ਆਪਣੇ ਬਿਆਨਾਂ ਦੇ ਵਿੱਚ ਸਾਫ਼ ਤੌਰ ਤੇ ਕਿਹਾ, ਕਿਤੇ ਨਾ ਕਿਤੇ ਜਿਹੜੇ ਉਹ ਦਹਿਸ਼ਤਗਰਦ ਸੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਚੜ੍ਹਤ ਹੈ ਜਾਂ ਇੱਕ ਬਹੁ ਗਿਣਤੀ ਦੇ ਵੱਲੋਂ ਉਹਨਾਂ ਨੂੰ ਮੁਲਕ ਦੇ ਵਿੱਚ ਪਸੰਦ ਕੀਤਾ ਜਾਂਦਾ ਹੈ, ਬਾਰ-ਬਾਰ ਉਹਨਾਂ ਦੀ ਸਰਕਾਰ ਬਣ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਦਾ ਜ਼ਿਕਰ ਕਰਕੇ ਉਹ ਆਪਣੀ ਖਿਝ ਕੱਢ ਰਹੇ ਸੀ। ਇਸ ਤਰੀਕੇ ਦੀਆਂ ਗੱਲਾਂ ਵੀ ਜਿਹੜੇ ਲੋਕ ਬਚ ਕੇ ਆਏ ਨੇ ਉਹਨਾਂ ਨੇ ਦੱਸੀਆਂ ਸਿੱਧੇ ਤੌਰ ਤੇ। ਇਹਦਾ ਮਤਲਬ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਭਾਵੇਂ ISI ਹੈ ਜਾਂ ਉਹਨਾਂ ਦੇ ਜਿਹੜੇ ਟੈਰਰਿਸਟਿਕ ਗਰੁੱਪ ਨੇ, ਉਹ ਜਿਹੜਾ ਨਵਾਂ ਗਰੁੱਪ ਜੰਮੂ ਕਸ਼ਮੀਰ ਦਾ ਦੱਸਿਆ ਜਾ ਰਿਹਾ, ਹਾਲਾਂਕਿ ਇਹਦਾ ਓਰੀਜਨ ਪਾਕਿਸਤਾਨ ਹੀ ਹੈ, ਟੈਰਰ ਰੈਜ਼ਿਸਟੈਂਸ ਫਰੰਟ, TRF ਇਹਦਾ ਛੋਟਾ ਨਾਮ ਹੈ। ਮੰਨਿਆ ਜਾ ਰਿਹਾ ਕਿ ਉਹਨੇ ਇਹ ਘਟਨਾ ਸਾਰੀ ਦਿੱਤੀ ਹੈ ਔਰ ਉਹਨਾਂ ਨੇ ਪਾਕਿਸਤਾਨ ਦੇ ਵੱਲੋਂ ਇੱਕ ਸਪਾਂਸਰਸ਼ਿਪ ਦੇ ਜ਼ਰੀਏ ਹੀ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਪਿਛਲੇ ਸਮੇਂ ਦੇ ਵਿੱਚ ਅੰਜਾਮ ਦਿੱਤਾ ਹੈ। ਇਸ ਕਰਕੇ ਇਹ ਜਿਹੜਾ ਉਹਨਾਂ ਦਾ ਤਰੀਕਾ ਸੀ, ਇਸ ਵਾਰਦਾਤ ਨੂੰ ਜਿਵੇਂ ਉਹਨਾਂ ਨੇ ਅੰਜਾਮ ਦਿੱਤਾ, ਇਹ ਇੱਕ ਨਵੀਂ ਤਰ੍ਹਾਂ ਦਾ ਚੈਲੰਜ ਹੈ, ਕਿਉਂਕਿ ਇਹ ਵੀ ਮੰਨਿਆ ਜਾ ਰਿਹਾ ਕਿਤੇ ਨਾ ਕਿਤੇ ਉੱਥੋਂ ਦੀ ਜਿਹੜੀ ਜੰਮੂ ਤੇ ਕਸ਼ਮੀਰ ਦੀ ਸਥਾਨਕ ਪੁਲਿਸ ਹੈ, ਫੋਰਸ ਹੈ ਜਾਂ ਆਰਮੀ ਹੈ, ਉਹ ਉਹਨਾਂ ਨੂੰ ਧੋਖਾ ਦੇਣ 'ਚ ਕਾਮਯਾਬ ਹੋਏ। ਜਿਸ ਤਰ੍ਹਾਂ ਨਾਲ ਉਹ ਫੌਜੀਆਂ ਦੀ ਵਰਦੀ ਪਾ ਕੇ, ਮਿਲਟਰੀ ਦੀ ਜਾਂ ਆਰਮੀ ਦੀ ਯੂਨੀਫਾਰਮ ਪਾ ਕੇ ਉਹ ਇੱਥੇ ਤੱਕ ਪਹੁੰਚੇ, ਇਹ ਇੱਕ ਡਿਫਰੈਂਟ ਮੈਟਰ ਆਫ ਇਨਵੈਸਟੀਗੇਸ਼ਨ ਹੈ, ਜਿਹਨੂੰ ਸਾਡੀਆਂ ਭਾਰਤ ਦੀਆਂ ਵੱਡੀਆਂ ਏਜੰਸੀਆਂ, ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ ਜਿਹੜੀ, ਅੱਜ ਉਹਨਾਂ ਦੀ ਟੀਮ ਦਿੱਲੀ ਤੋਂ ਜਾਣੀ ਹੈ ਇੱਕ, ਔਰ ਜੰਮੂ ਦੇ ਵਿੱਚ ਵੀ ਉਹਨਾਂ ਦਾ ਬ੍ਰਾਂਚ ਆਫਿਸ ਹੈ, ਉਹਨਾਂ ਦੀ ਟੀਮ ਵੀ ਅੱਜ ਮੌਕੇ ਤੇ ਦੌਰਾ ਕਰੇਗੀ। ਕੱਲ੍ਹ ਜਦੋਂ ਇਹ ਘਟਨਾ ਵਾਪਰੀ, ਪਹਿਲੀ ਨਜ਼ਰ ਦੇ ਵਿੱਚ ਜਿਹੜਾ ਧਿਆਨ ਸੀ ਉਹ ਉਹਨਾਂ ਲੋਕਾਂ ਨੂੰ ਬਚਾਉਣ ਦਾ ਸੀ, ਵੱਖ-ਵੱਖ ਸਾਧਨਾਂ ਦੇ ਜ਼ਰੀਏ, ਹਾਲਾਂਕਿ ਘੋੜਿਆਂ ਦੇ ਜ਼ਰੀਏ ਵੀ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਨੇੜੇ ਦੇ ਹਸਪਤਾਲਾਂ 'ਚ ਲਿਆਂਦਾ ਗਿਆ। ਮੌਕੇ ਤੇ ਤੁਰੰਤ ਉੱਥੇ ਆਰਮੀ ਪਹੁੰਚੀ, ਜੰਮੂ ਕਸ਼ਮੀਰ ਦੀ ਲੋਕਲ ਪੁਲਿਸ ਪਹੁੰਚੀ ਔਰ ਬਹੁਤ ਸਾਰੇ ਸਥਾਨਕ ਲੋਕ ਪਹੁੰਚੇ ਜਿਹੜੇ ਭਾਵੇਂ ਕਿਸੇ ਵੀ ਧਰਮ ਦੇ ਹੋਣ, ਉਹ ਮਦਦ ਦੇ ਲਈ ਅੱਗੇ ਆਏ, ਕਿਉਂਕਿ ਜਿਹੜੇ ਆਮ ਲੋਕ ਨੇ ਉਹ ਜ਼ਿਆਦਾ ਜਾਤ ਪਾਤ ਦੇ ਵਿੱਚ ਭਰੋਸਾ ਨਹੀਂ ਰੱਖਦੇ, ਜਦਕਿ ਜਿਹੜੇ ਟਾਰਗੇਟ ਕਿਲਿੰਗ ਕਰਨ ਵਾਲੇ ਲੋਕ ਨੇ ਜਾਂ ਜਿਹੜੇ ਦਹਿਸ਼ਤਗਰਦ ਨੇ, ਉਹਨਾਂ ਦਾ ਟਾਰਗੇਟ ਇਹ ਹੁੰਦਾ ਹੈ ਕਿ ਅਸੀਂ ਧਰਮ ਦੇ ਆਧਾਰ ਤੇ ਚੋਣ ਕਰੀਏ ਜਦੋਂ ਅਸੀਂ ਦਹਿਸ਼ਤ ਫੈਲਾਉਣੀ ਹੈ, ਤਾਂ ਕਿ ਦਹਿਸ਼ਤ ਫੈਲੇ। ਔਰ ਕੱਲ੍ਹ ਜਿਸ ਤਰ੍ਹਾਂ ਨਾਲ ਸਿਰਫ ਹਿੰਦੂ ਹੋਣ ਕਰਕੇ ਲੋਕਾਂ ਨੂੰ ਉੱਥੇ ਮਾਰਿਆ ਗਿਆ ਜਾਂ ਸ਼ਹੀਦ ਕੀਤਾ ਗਿਆ, ਕਿਉਂਕਿ ਇਹ ਇੱਕ ਅਸਿੱਧੇ ਤੌਰ ਤੇ ਪਾਕਿਸਤਾਨ ਵੱਲੋਂ ਇੱਕ ਯੁੱਧ ਹੈ ਜਿਹਨੂੰ ਅਸੀਂ ਦੇਖਿਆ ਜਾਂਦਾ ਹੈ, ਇਹਦੇ ਬਾਰੇ ਅਕਸਰ ਕਿਹਾ ਜਾਂਦਾ। ਸੋ ਇਹਨੂੰ ਹੁਣ ਬਹੁਤ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈ। 5 ਅਗਸਤ 2019, ਜਦੋਂ ਭਾਰਤ ਦੀ ਸਰਕਾਰ ਨੇ ਆਰਟੀਕਲ 370 ਹਟਾਇਆ, ਧਾਰਾ 370 ਹਟਾਈ, ਉਸ ਤੋਂ ਬਾਅਦ ਹਾਲਾਂਕਿ ਬਹੁਤ ਸਮਾਂ ਜੰਮੂ ਕਸ਼ਮੀਰ ਦੇ ਵਿੱਚ ਮਿਲਟਰੀ ਰਹੀ, ਆਰਮੀ ਰਹੀ, ਲੇਕਿਨ ਹੁਣ ਪਿਛਲੇ 2-2.5 ਸਾਲਾਂ ਤੋਂ ਉੱਥੇ ਮਾਹੌਲ ਬੜਾ ਚੰਗਾ ਬਣਿਆ ਸੀ। ਪਹਿਲਗਾਮ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਟੂਰਿਸਟ ਜਾਣ ਲੱਗੇ ਸੀ ਔਰ ਜਿਹੜਾ ਇਹ ਵੈਸਰਨ ਵੈਲੀ ਦਾ ਏਰੀਆ ਹੈ, ਵੈਸਰਨ ਘਾਟੀ ਜਿਹਨੂੰ ਕਹਿੰਦੇ ਆ, ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਟੂਰਿਸਟ ਆ ਰਹੇ ਸੀ ਔਰ ਇਹਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ। ਇਹਦੇ ਆਲੇ ਦੁਆਲੇ 5, 7, 8 ਕਿਲੋਮੀਟਰ ਤੇ ਹੋਰ ਬਹੁਤ ਸਾਰੇ ਟੂਰਿਸਟ ਪਲੇਸਸ ਨੇ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਜਾਂਦੇ ਨੇ। ਔਰ ਧਾਰਾ 370 ਹਟਾਉਣ ਤੋਂ ਬਾਅਦ ਔਰ ਕਸ਼ਮੀਰ ਦੇ ਹਾਲਾਤ ਸਧਾਰਨ ਤੌਰ ਤੇ ਚੰਗੇ ਬਣਨ ਤੋਂ ਬਾਅਦ ਔਰ ਜਦੋਂ ਦੀ ਭਾਰਤ ਸਰਕਾਰ ਨੇ ਖੁੱਲ੍ਹ ਦਿੱਤੀ ਹੈ ਕਿ ਜਿਹੜੇ ਗੈਰ ਲੋਕਲ ਕਸ਼ਮੀਰੀ ਨੇ, ਮਤਲਬ ਜਿਹੜੇ ਲੋਕ ਭਾਰਤ ਦੇ ਦੂਜੇ ਹਿੱਸਿਆਂ ਤੋਂ ਨੇ, ਉਹ ਵੀ ਉੱਥੇ ਲੋਕ ਆਪਣੇ ਕੰਮਕਾਰ ਐਸਟੈਬਲਿਸ਼ ਕਰ ਸਕਦੇ ਨੇ, ਵਪਾਰ ਕਾਰੋਬਾਰ ਸੈੱਟ ਕਰ ਸਕਦੇ ਨੇ। ਤੇ ਬਹੁਤ ਸਾਰੇ ਲੋਕ ਉੱਥੇ ਵਸੇ ਵੀ ਹੈ ਪਿਛਲੇ ਸਮਿਆਂ 'ਚ, ਜਿਨ੍ਹਾਂ ਨੇ ਜ਼ਮੀਨ ਜਾਇਦਾਦਾਂ ਲਈਆਂ। ਔਰ ਜਿਸ ਤਰ੍ਹਾਂ ਦੀਆਂ ਇੰਟੈਲੀਜੈਂਸ ਕੋਲੇ ਉੱਥੇ ਇਨਪੁਟ ਆਉਂਦੀਆਂ ਨੇ, ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਹੁਣ ਖਤਰੇ ਦੀ ਸੂਚੀ 'ਚ ਰੱਖਿਆ ਗਿਆ ਹੈ, ਕਿਉਂਕਿ ਜਿਹੜੇ ਇਹ ਦਹਿਸ਼ਤਗਰਦ ਸੰਗਠਨ ਨੇ, ਜਿਹੜੇ ਪਾਕਿਸਤਾਨ ਦੇ ਇਸ਼ਾਰੇ ਤੇ ਕੰਮ ਕਰਦੇ ਨੇ, ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਜਿਹੜੇ ਗੈਰ ਲੋਕਲ ਕਸ਼ਮੀਰੀ ਨੇ ਜਾਂ ਜਿਹੜੇ ਗੈਰ ਕਸ਼ਮੀਰੀ ਨੇ ਜਾਂ ਜਿਹੜੇ ਕਸ਼ਮੀਰ ਤੋਂ ਬਾਹਰੋਂ ਆ ਕੇ ਵਸ ਰਹੇ ਨੇ, ਅਸੀਂ ਉਹਨਾਂ ਨੂੰ ਵੀ ਟਾਰਗੇਟ ਕਰੀਏ। ਹੁਣ ਚੌਕਸੀ ਏਜੰਸੀਆਂ ਸਾਡੀਆਂ ਬਹੁਤ ਜ਼ਿਆਦਾ ਇਸ ਮਾਮਲੇ ਦੇ ਵਿੱਚ ਸੁਚੇਤ ਨੇ, ਪਰ ਅਗਰ ਅਸੀਂ ਪਿਛਲੇ ਇੱਕ ਦੋ ਦਹਾਕਿਆਂ ਦੀ ਗੱਲ ਕਰੀਏ ਤਾਂ ਟੂਰਿਸਟਾਂ ਦੇ ਉੱਪਰ ਐਡਾ ਵੱਡਾ ਹਮਲਾ ਸ਼ਾਇਦ ਇਹ ਪਹਿਲੀ ਵਾਰ ਹੈ। ਔਰ ਪਿਛਲੇ ਸਾਲ ਬਹੁਤ ਵੱਡੀ ਗਿਣਤੀ 'ਚ ਰਿਕਾਰਡ ਟੂਰਿਸਟ ਹੈ ਜਿਹੜਾ ਉਹ ਗਿਆ ਸੀ ਪਹਿਲਗਾਮ ਔਰ ਜੰਮੂ ਕਸ਼ਮੀਰ ਦੇ ਵਿੱਚ, ਜਿਸ ਤੋਂ ਬਾਅਦ ਇਸ ਵਾਰ ਤੁਸੀਂ ਵੇਖੋ, ਆਮ ਤੌਰ ਤੇ ਮਈ ਔਰ ਸਤੰਬਰ ਦੇ ਵਿੱਚ ਜ਼ਿਆਦਾਤਰ ਲੋਕ ਨੇ ਜਿਹੜੇ ਇਹਨਾਂ ਥਾਵਾਂ ਦੇ ਉੱਤੇ ਵਿਜ਼ਿਟ ਕਰਦੇ ਨੇ, ਜਦੋਂ ਬਹੁਤ ਜ਼ਿਆਦਾ ਹਰਿਆਲੀ ਔਰ ਜਿਹੜੇ ਉੱਥੇ ਪੇੜ ਬੂਟੇ ਨੇ, ਜਿਹੜੇ ਦਰਖਤ ਨੇ, ਉਹ ਪੂਰੇ ਖਿੜੇ ਹੁੰਦੇ ਨੇ, ਫੁੱਲ ਖਿੜੇ ਹੁੰਦੇ ਨੇ। ਪਰ ਇਸ ਵਾਰ ਅਪ੍ਰੈਲ ਦੇ ਸ਼ੁਰੂਆਤ ਤੋਂ ਹੀ ਉੱਥੇ ਟੂਰਿਜ਼ਮ ਬਹੁਤ ਜ਼ਿਆਦਾ ਆਇਆ ਸੀ। ਹਾਲਾਂਕਿ ਜਿਹੜੇ ਲੋਕ ਲੋਕਲ ਨੇ, ਉੱਥੋਂ ਦੇ ਬਾਸ਼ਿੰਦੇ ਨੇ, ਉਹਨਾਂ ਦੀ ਰੋਜ਼ੀ ਰੋਟੀ ਚੰਗੀ ਚੱਲਦੀ ਹੈ, ਕਿਉਂਕਿ ਕਸ਼ਮੀਰ ਦਾ ਜਿਹੜਾ ਟੂਰਿਜ਼ਮ ਹੈ ਉਹੀ ਉੱਥੋਂ ਦੀ ਆਰਥਿਕਤਾ ਹੈ। ਜਿਵੇਂ himachal ਟੂਰਿਜ਼ਮ ਤੇ ਚੱਲਦਾ ਹੈ, ਕਸ਼ਮੀਰ ਵੀ ਲਗਭਗ ਟੂਰਿਜ਼ਮ ਦੇ ਸਹਾਰੇ ਹੀ ਚੱਲਦਾ ਹੈ। ਔਰ ਪਿਛਲੇ ਸਾਲ ਟੂਰਿਜ਼ਮ ਬੜਾ ਚੰਗਾ ਰਿਹਾ। ਇਸ ਵਾਰ ਉਮੀਦ ਸੀ ਕਿ ਪਿਛਲੇ ਸਾਲ ਨਾਲੋਂ ਵੀ ਟੂਰਿਜ਼ਮ ਜ਼ਿਆਦਾ ਹੋਏਗਾ ਔਰ ਭਾਰਤ ਦੀ ਸਰਕਾਰ ਲਗਾਤਾਰ ਔਰ ਜਿਹੜੀਆਂ ਸੂਬੇ ਦੀਆਂ ਸਰਕਾਰਾਂ ਨੇ ਉਹ ਵੀ ਲਗਾਤਾਰ ਪ੍ਰਮੋਟ ਕਰਦੀਆਂ ਨੇ ਕਿ ਕਸ਼ਮੀਰ ਦਾ ਟੂਰਿਜ਼ਮ ਹੋਰ ਜ਼ਿਆਦਾ ਵਧੇ। ਔਰ ਪੂਰੀ ਦੁਨੀਆ ਤੋਂ ਲੋਕਾਂ ਨੇ ਨਵੇਂ ਸਿਰੇ ਤੋਂ ਜੰਮੂ ਕਸ਼ਮੀਰ ਆਉਣਾ ਸ਼ੁਰੂ ਕੀਤਾ ਸੀ। ਇਹਨੂੰ ਇੰਡੀਆ ਦਾ ਸਵਿਟਜ਼ਰਲੈਂਡ ਕਿਹਾ ਜਾਂਦਾ ਹੈ ਔਰ ਮਿਨੀ ਸਵਿਟਜ਼ਰਲੈਂਡ ਵੀ ਕਹਿੰਦੇ ਨੇ ਲੋਕ ਵੱਖ-ਵੱਖ ਥਾਵਾਂ ਨੂੰ। ਹੁਣ ਅਮਿਤ ਸ਼ਾਹ ਕੱਲ੍ਹ ਤੁਰੰਤ ਸ਼ਾਮ ਨੂੰ ਉੱਥੇ ਪਹੁੰਚੇ ਔਰ ਅੱਜ ਸਵੇਰ ਤੋਂ ਹੀ ਅਮਿਤ ਸ਼ਾਹ, ਉੱਥੋਂ ਦੇ ਮੁੱਖ ਮੰਤਰੀ ਔਰ ਉੱਥੋਂ ਦੇ ਡੀਜੀਪੀ ਔਰ ਜਿਹੜੇ ਭਾਰਤ ਦੇ ਚੌਕਸੀ ਔਰ ਸੁਰੱਖਿਆ ਨਾਲ ਜੁੜੇ ਹੋਏ ਜਿਹੜੇ ਸਕੱਤਰ ਪੱਧਰ ਦੇ ਅਫਸਰ ਨੇ, ਉਹ ਸਾਰੇ ਵਿਜ਼ਿਟ ਕਰ ਸਕਦੇ ਨੇ। ਅਮਿਤ ਸ਼ਾਹ ਨੇ ਪ੍ਰਧਾਨ ਮੰਤਰੀ ਦੇ ਨਾਲ ਵੀ ਗੱਲ ਕੀਤੀ। ਪ੍ਰਧਾਨ ਮੰਤਰੀ ਅਰਬ ਦੇਸ਼ਾਂ ਦੇ ਦੌਰੇ ਤੇ ਨੇ, ਸਾਊਦੀ ਅਰਬੀਆ। ਸੋ ਉਹਨਾਂ ਨੇ ਉੱਥੋਂ ਬਕਾਇਦਾ ਟਵੀਟ ਕੀਤਾ। ਪ੍ਰਧਾਨ ਮੰਤਰੀ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਕਿ ਜਿਸ ਤਰ੍ਹਾਂ ਨਾਲ ਇਹ ਹਮਲਾ ਕੀਤਾ ਗਿਆ ਹੈ, ਬਹੁਤ ਮੰਦਭਾਗਾ ਹੈ ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਲਦ ਤੋਂ ਜਲਦ ਜਿਹੜੇ ਲੋਕ ਜ਼ਖਮੀ ਨੇ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਮਦਦ ਦੇ ਰਹੇ ਹਾਂ। ਔਰ ਹਮੇਸ਼ਾ ਦੀ ਤਰ੍ਹਾਂ ਕਿ ਜਿਹੜੇ ਲੋਕ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਹਾਲਾਂਕਿ ਪੁਲਵਾਮਾ ਦੇ ਵਿੱਚ ਜੋ ਕੁਝ ਵਾਪਰਿਆ ਸੀ, ਜਿਸ ਤਰ੍ਹਾਂ ਨਾਲ ਵੱਡੀ ਗਿਣਤੀ 'ਚ ਸਾਡੇ ਫੌਜੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਉਸ ਤੋਂ ਬਾਅਦ ਭਾਰਤ ਨੇ ਜਵਾਬੀ ਕਾਰਵਾਈ ਕੀਤੀ ਸੀ, ਸਰਜੀਕਲ ਸਟ੍ਰਾਈਕ ਕੀਤੀ ਸੀ। ਜਿਹੜੇ ਉੱਥੋਂ ਦੇ ਕੈਂਪ ਸੀ, ਜਿਹੜੇ ਬੇਸ ਕੈਂਪ ਪਾਕਿਸਤਾਨ ਦੇ ਵਿੱਚ ਸਰਹੱਦ ਦੇ ਨਾਲ ਨਾਲ ਜਾਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਵਿੱਚ ਜਿਹੜੇ ਚੱਲਦੇ ਸੀ ਲਸ਼ਕਰ ਤਾਇਬਾ ਦੇ ਔਰ ਹੋਰ ਦਹਿਸ਼ਤਗਰਦੀ ਸੰਗਠਨਾਂ ਦੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਅੱਤਵਾਦੀ ਖਤਮ ਕੀਤੇ ਗਏ ਸੀ। ਪਰ ਹੁਣ ਕਿਉਂਕਿ ਇਹ ਜਿਹੜਾ ਏਰੀਆ ਸੀ, ਇਹ ਬਿਲਕੁਲ ਜਿਹੜਾ ਟਰੈਕਿੰਗ ਰੂਟ ਹੈ, ਇਹ ਦਹਿਸ਼ਤਗਰਦ ਉਸ ਟਰੈਕਿੰਗ ਰੂਟ ਚੋਂ ਆਏ ਨੇ ਜਿਹੜਾ ਬਿਲਕੁਲ ਜੰਗਲਾਂ ਦੇ ਨੇੜੇ ਨੇ, ਔਰ ਮੰਨਿਆ ਇਹ ਜਾ ਰਿਹਾ ਕਿ ਉਹ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵਾਪਸ ਜੰਗਲਾਂ ਦੇ ਵਿੱਚ ਵੜੇ ਨੇ, ਕਿਉਂਕਿ ਉਸ ਟਰੈਕਿੰਗ ਰੂਟ ਤੋਂ ਵਾਪਸ ਮੁੜਨਾ ਕਿਤੇ ਨਾ ਕਿਤੇ ਉਹਨਾਂ ਲਈ ਖਤਰਨਾਕ ਸੀ। ਹਾਲਾਂਕਿ ਆਰਮੀ ਨੇ ਸਾਰੇ ਜਿਹੜੇ ਉਹ ਏਰੀਆ ਹੈ ਉਹਨੂੰ ਦੂਰ ਦੂਰ ਤੱਕ ਸਾਰੇ ਪਾਸਿਓਂ ਘੇਰਿਆ। ਉਮੀਦ ਇਹ ਕਰਦੇ ਹਾਂ ਕਿ ਅੱਜ ਸਵੇਰੇ ਇਹ ਖਬਰ ਵੀ ਸਾਨੂੰ ਮਿਲੇ ਕਿ ਆਰਮੀ ਨੇ ਉਹਨਾਂ ਸਾਰੇ ਲੋਕਾਂ ਨੂੰ ਜਾਂ ਤਾਂ ਉਹਨਾਂ ਦਾ ਐਨਕਾਊਂਟਰ ਕੀਤਾ ਜਾਂ ਉਹਨਾਂ ਨੂੰ ਫੜਿਆ ਗਿਆ। ਉਹਨਾਂ ਦੀ ਗਿਣਤੀ ਬਾਰੇ ਸਹੀ ਅੰਦਾਜ਼ਾ ਨਹੀਂ ਹੈ। ਸ਼ੁਰੂ ਦੇ ਵਿੱਚ ਗੱਲਾਂ 15-20 ਦੀਆਂ ਹੋਈਆਂ ਸੀ, ਪਰ 5, 7, 10 ਜਾਂ 15-20 ਦੇ ਆਸ-ਪਾਸ ਕੋਈ ਵੀ ਉਹਨਾਂ ਦਾ ਨੰਬਰ ਹੋ ਸਕਦਾ ਜਿਹੜੇ ਫੌਜ ਦੀ ਵਰਦੀ ਦੇ ਵਿੱਚ ਆਏ ਸੀ। ਸੋ ਸਰਚ ਆਪਰੇਸ਼ਨ ਤਾਂ ਚੱਲ ਹੀ ਰਿਹਾ, ਪਰ ਹੁਣ ਜੰਮੂ ਕਸ਼ਮੀਰ ਦੇ ਵਿੱਚ ਉੱਥੋਂ ਦੀ ਸਰਕਾਰ, ਭਾਰਤ ਦੀ ਸਰਕਾਰ ਔਰ ਭਾਰਤ ਦੀਆਂ ਚੌਕਸੀ ਏਜੰਸੀਆਂ ਔਰ ਜਿਹੜੀ ਭਾਰਤੀ ਫੌਜ ਹੈ, ਉਹ ਨਿਸ਼ਚਿਤ ਤੌਰ ਦੇ ਉੱਤੇ ਇਸ ਪੂਰੇ ਮਾਮਲੇ ਨੂੰ ਨਿਬੇੜਨ ਦੇ ਲਈ ਕਿਸੇ ਨਾ ਕਿਸੇ ਯੋਜਨਾ ਦੇ ਵਿੱਚ ਜ਼ਰੂਰ ਲੱਗੇ ਹੋਣਗੇ। ਹੁਣ ਰਿਐਕਸ਼ਨ ਕਿਸ ਤਰ੍ਹਾਂ ਦਾ ਹੁੰਦਾ ਹੈ ਇਸ ਤਰੀਕੇ ਦੇ ਹਮਲਿਆਂ ਤੋਂ ਬਾਅਦ ਪੋਲੀਟੀਕਲ ਤੌਰ ਦੇ ਉੱਤੇ ਵੀ, ਇਹਦੇ ਉੱਪਰ ਵੀ ਸਾਨੂੰ ਨਜ਼ਰ ਬਣਾ ਕੇ ਰੱਖਣੀ ਚਾਹੀਦੀ ਹੈ। ਇਹ ਵੇਲਾ ਮੈਨੂੰ ਲੱਗਦਾ ਕੱਲ੍ਹ ਵੀ ਰਾਤ ਨੂੰ, ਕਿਉਂਕਿ ਦੇਰ ਰਾਤ ਤੱਕ ਇਹ ਖਬਰ ਉੱਭਰੀ ਹੈ, ਜ਼ਿਆਦਾ ਜਾਣਕਾਰੀ ਬਾਹਰ ਆਈ ਹੈ, ਸੋ ਹੇਠਲੇ ਪੱਧਰ ਦੀ ਪੋਲੀਟੀਕਲ ਸਿਆਸਤ ਵੀ ਇਹਦੇ ਤੇ ਸ਼ੁਰੂ ਹੋਈ ਹੈ, ਨਹੀਂ ਹੋਣੀ ਚਾਹੀਦੀ। Punjab ਦੇ ਵਿੱਚ ਵੀ ਲਗਭਗ ਇਹੀ ਸਥਿਤੀਆਂ ਨੇ। Punjab ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੀ ਅੱਜ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਸਿਰਫ bhagwant mann ਤੇ ਐਲੀਗੇਸ਼ਨ ਔਰ ਜ਼ਿੰਮੇਵਾਰੀ ਤੈਅ ਕਰਕੇ ਮੁਕਤ ਹੋਣ ਦੀ ਕੋਸ਼ਿਸ਼ ਕਰਦੀਆਂ ਨੇ, ਜਦਕਿ ਮੈਂ ਕਈ ਵਾਰੀ ਜ਼ਿਕਰ ਕਰਦਾ, ਜਿਹੜਾ ਲਾਅ ਐਂਡ ਆਰਡਰ ਹੈ ਉਹ ਨਾ ਤਾਂ ਕਿਸੇ ਇੱਕ ਗ੍ਰਹਿ ਮੰਤਰੀ ਦਾ ਸਬਜੈਕਟ ਹੈ, ਨਾ ਇੱਕ ਮੁੱਖ ਮੰਤਰੀ ਦਾ। ਹੁਣ ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ, ਐਡੇ ਮਜ਼ਬੂਤ ਗ੍ਰਹਿ ਮੰਤਰੀ ਨੇ, ਪਰ ਫਿਰ ਵੀ ਇਹ ਘਟਨਾ ਵਾਪਰੀ। ਇਸੇ ਤਰ੍ਹਾਂ ਭਾਵੇਂ Punjab ਦਾ ਗ੍ਰਹਿ ਮੰਤਰੀ ਮੁੱਖ ਮੰਤਰੀ ਹੈ, ਕਮਜ਼ੋਰ ਹੈ, ਤਕੜਾ ਹੈ, ਦੇਸ਼ ਪਾਰੋਂ ਜਿਹੜੀਆਂ ਏਜੰਸੀਆਂ ਬੈਠੀਆਂ ਨੇ ਉਹ ਟਾਰਗੇਟ ਕਰਦੀਆਂ ਨੇ ਮੌਕੇ-ਮੌਕੇ ਤੇ। ਜ਼ਰੂਰਤ ਇਹ ਹੈ ਕਿ ਸਾਡੀਆਂ ਪੋਲੀਟੀਕਲ ਪਾਰਟੀਆਂ, ਭਾਵੇਂ ਨੈਸ਼ਨਲ ਪੋਲੀਟੀਕਲ ਪਾਰਟੀਆਂ ਨੇ ਭਾਵੇਂ ਸੂਬੇ ਦੀਆਂ, ਜਦੋਂ ਲਾਅ ਐਂਡ ਆਰਡਰ the situation ਹੈ ਜਾਂ ਟੈਰਰਿਜ਼ਮ ਦਾ ਮਸਲਾ ਹੈ ਜਾਂ ਦਹਿਸ਼ਤਗਰਦੀ ਹਮਲੇ ਨੇ, ਜਿਵੇਂ Punjab 'ਚ ਗ੍ਰਨੇਡ ਦੇ ਜ਼ਰੀਏ ਪਾਕਿਸਤਾਨ ਵੱਲੋਂ ਲਗਾਤਾਰ ਨਿਸ਼ਾਨੇ ਬਣਾਏ ਜਾ ਰਹੇ ਨੇ, ਔਰ ਸਾਡੀ Punjab ਦੀ ਸਿਆਸਤ ਇਸ ਗੱਲ ਪਿੱਛੇ ਆਪਸ 'ਚ ਲੜ ਰਹੀ ਹੈ ਕਿ ਤੁਹਾਡੀ ਸਰਕਾਰ ਹੈ ਇਸ ਕਰਕੇ ਸਭ ਕੁਝ ਵਾਪਰ ਰਿਹਾ, ਜਦਕਿ Punjab ਦੇ ਵਿੱਚ ਭਾਵੇਂ ਟੈਰਰਿਜ਼ਮ ਦਾ ਦੌਰ ਖਤਮ ਹੋਇਆ, ਉਸ ਦੇ ਬਾਵਜੂਦ ਵੀ ਪਾਕਿਸਤਾਨ ਵੱਲੋਂ ਚੁਣ-ਚੁਣ ਕੇ ਜਿਹੜੇ ਟਾਰਗੇਟ ਕਿਲਿੰਗਸ ਨੇ, ਉਹ ਕਰਵਾਈਆਂ ਜਾਂਦੀਆਂ ਨੇ Punjab ਦੇ ਵਿੱਚ, ਦੇਸ਼ ਦੇ ਵਿੱਚ ਵੀ ਕਰਾਈਆਂ ਜਾਂਦੀਆਂ ਨੇ ਪਿਛਲੇ ਸਮਿਆਂ ਦੇ ਵਿੱਚ, Punjab 'ਚ ਵੀ ਕਰਵਾਈਆਂ ਜਾਂਦੀਆਂ ਨੇ। ਹੁਣ ਵੀ ਜਿਹੜੇ ਗ੍ਰਨੇਡ ਹਮਲੇ Punjab 'ਚ ਹੋ ਰਹੇ ਨੇ, ਅਸੀਂ ਦੇਖ ਰਹੇ ਹਾਂ, ਉਹਨਾਂ ਦਾ ਸਿੱਧਾ ਸੰਬੰਧ ਪਾਕਿਸਤਾਨ ਦੇ ਨਾਲ ਜ਼ਿਆਦਾਤਰ ਸਥਾਪਿਤ ਹੁੰਦਾ ਹੈ। ਸੋ ਜਿਹੜਾ ਸਰਹੱਦ ਪਾਰ ਤੋਂ ਅੱਤਵਾਦ ਫੈਲਾਇਆ ਜਾ ਰਿਹਾ ਹੈ, ਅਸੀਂ ਆਪਣੇ ਮੁਲਕ 'ਚ ਸਾਰੇ ਇਕੱਠੇ ਹੋਈਏ, ਸਾਰੀਆਂ ਪੋਲੀਟੀਕਲ ਪਾਰਟੀਆਂ Punjab ਦੀਆਂ ਇਕੱਠੀਆਂ ਹੋਣ ਔਰ Punjab ਦੇ ਵਿੱਚ ਵੀ ਜਿਹੜੇ ਮਨਸੂਬੇ ਨੇ ਪਾਕਿਸਤਾਨ ਦੇ ਜਾਂ ਦਹਿਸ਼ਤਗਰਦਾਂ ਦੇ, ਉਹਨਾਂ ਨੂੰ ਅਸੀਂ ਖਤਮ ਕਰੀਏ। ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਇਕੱਠੇ ਹੋ ਕੇ ਇੱਕ ਸੰਯੁਕਤ ਲੜਾਈ ਦਹਿਸ਼ਤਵਾਦ ਦੇ ਖਿਲਾਫ ਲੜਨ ਦੀ ਲੋੜ ਹੈ, ਕਿਉਂਕਿ ਜਿਹੜੇ ਉਹ ਮਾਸੂਮ ਲੋਕ ਗਏ ਹੋਏ ਸੀ ਟੂਰਿਜ਼ਮ ਦੇ ਪੁਆਇੰਟ ਆਫ View ਨਾਲ ਘੁੰਮਣ ਫਿਰਨ, ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਹੁਣ ਇਹਦਾ ਨੁਕਸਾਨ ਵੀ ਕਿਤੇ ਨਾ ਕਿਤੇ ਸੂਬਿਆਂ ਨੂੰ ਹੁੰਦਾ ਹੈ। ਪਾਕਿਸਤਾਨ ਦੇ ਵਿੱਚ ਵੀ, Punjab ਦੇ ਵਿੱਚ ਵੀ ਜਿਸ ਤਰ੍ਹਾਂ ਨਾਲ ਪਾਕਿਸਤਾਨ ਵੱਲੋਂ ਹਮੇਸ਼ਾ ਦਹਿਸ਼ਤਗਰਦੀ ਫੈਲਾਈ ਗਈ ਹੈ ਔਰ ਅੱਤਵਾਦ ਫੈਲਾਇਆ ਗਿਆ ਹੈ, ਨਿਸ਼ਚਿਤ ਤੌਰ ਤੇ Punjab ਨਹੀਂ ਵਿਕਸਿਤ ਹੋਇਆ, ਸਾਡੇ ਇੰਡਸਟਰੀ ਓਨੀ ਨਹੀਂ ਆਈ, ਅਸੀਂ ਓਨੀ ਡਿਵੈਲਪਮੈਂਟ ਨਹੀਂ ਕਰ ਸਕੇ। ਜੰਮੂ ਕਸ਼ਮੀਰ ਦੀ ਵੀ ਲਗਭਗ ਸਥਿਤੀ ਉਹੀ ਹੈ, ਉਹ ਵੀ ਜ਼ਿਆਦਾ ਤਰੱਕੀ ਨਹੀਂ ਕਰ ਸਕਿਆ ਔਰ ਸਿਰਫ ਟੂਰਿਜ਼ਮ ਤੇ ਡਿਪੈਂਡੈਂਟ ਹੈ। ਔਰ ਇਸ ਘਟਨਾ ਤੋਂ ਬਾਅਦ ਬਹੁਤ ਵੱਡਾ ਝਟਕਾ ਲੱਗਣ ਵਾਲਾ ਹੈ, ਕਿਉਂਕਿ ਦੇਸ਼ ਭਰ ਤੋਂ ਸੈਲਾਨੀ ਨੇ ਜਿਹੜੇ, ਜਿਨ੍ਹਾਂ ਨੇ ਘੁੰਮਣ ਫਿਰਨ ਜਾਣਾ ਸੀ ਜੰਮੂ ਕਸ਼ਮੀਰ, ਉਹ ਆਪਣੀਆਂ ਬੁਕਿੰਗਸ ਕੱਲ੍ਹ ਸ਼ਾਮ ਦੇ ਹੀ ਕੈਂਸਲ ਕਰਾਉਣ ਲੱਗੇ ਨੇ। ਮੈਂ Punjab ਦੇ ਵਿੱਚ ਜਿਹੜੇ ਇੱਕ ਦੋ ਟੂਰ ਟਰੈਵਲਸ ਵਾਲੇ ਨੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਸਾਨੂੰ ਟੈਲੀਫੋਨ ਆ ਰਹੇ ਨੇ ਕਿ ਸਾਡੀ ਬੁਕਿੰਗ ਕੈਂਸਲ ਕਰ ਦਿਓ। ਔਰ ਕੱਲ੍ਹ ਜਿਹੜੀ ਇਹ ਘਟਨਾ ਵਾਪਰੀ ਹੈ, ਬਿਲਕੁਲ ਉਹਦੇ ਨਜ਼ਦੀਕ ਅੰਮ੍ਰਿਤਸਰ ਦਾ ਇੱਕ ਪਰਿਵਾਰ ਵੀ ਗਿਆ ਹੋਇਆ ਸੀ, ਜਿਨ੍ਹਾਂ ਨੇ ਵੱਖ-ਵੱਖ ਟੈਲੀਵਿਜ਼ਨ ਚੈਨਲਾਂ ਤੇ ਆਪਣੇ ਬਿਆਨ ਦਿੱਤੇ ਨੇ। ਹਾਲਾਂਕਿ ਉਹ 7-8 ਕਿਲੋਮੀਟਰ ਦੀ ਦੂਰੀ ਤੇ ਸੀ, ਉਹਨਾਂ ਨੇ ਵੀ ਆਪਣਾ ਡਰ ਪ੍ਰਗਟ ਕੀਤਾ ਕਿ ਅਸੀਂ ਬੜੀ ਖੁਸ਼ੀ-ਖੁਸ਼ੀ ਆਏ ਸੀ ਔਰ ਅਸੀਂ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ, ਪਰ ਵਾਪਰੀ। ਔਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੈ, ਇੱਕ ਜੋੜਾ ਸੀ ਜਿਹੜਾ ਉਹ ਘੁੰਮਣ ਆਇਆ ਹੋਇਆ ਸੀ, ਉਹ ਲੇਕ ਦੇ ਉੱਪਰ ਸੀ, ਅਸੀਂ ਵੇਖਿਆ, ਪਰ ਉਹਨਾਂ ਦੇ ਵਿੱਚੋਂ ਵੀ ਇੱਕ ਦੀ ਦੁਨੀਆ ਤੋਂ ਵਿਦਾਇਗੀ ਹੋਈ ਹੈ। ਇਸ ਤਰ੍ਹਾਂ ਦੀ ਖਬਰ ਹੈ ਕਿ ਉਹਨਾਂ ਨੂੰ ਵੀ ਸ਼ਿਕਾਰ ਬਣਾ ਦਿੱਤਾ ਗਿਆ ਦਹਿਸ਼ਤਗਰਦਾਂ ਵੱਲੋਂ। ਪਰ ਕੁੱਲ ਮਿਲਾ ਕੇ ਇਹ ਬਹੁਤ ਮਾੜੀ ਘਟਨਾ ਹੈ ਔਰ ਅੱਜ ਸਾਨੂੰ ਬਹੁਤ ਚੁਕੰਨੇ ਤੇ ਚੌਕਸ ਹੋ ਕੇ ਇਸ ਘਟਨਾ ਤੋਂ ਬਾਅਦ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਇਸ ਬਾਰੇ ਸੋਚਣਾ ਪਏਗਾ। ਸੋ ਸਿਆਸਤ ਨੂੰ ਖਤਮ ਕਰਕੇ ਦੇਸ਼ ਹਿੱਤ 'ਚ ਸਭ ਤੋਂ ਪਹਿਲਾਂ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਤਰ੍ਹਾਂ ਦੀ ਸਮੱਸਿਆ ਨੂੰ ਨਿਬੜਨ ਦੇ ਲਈ ਸਾਂਝੇ ਯਤਨ ਕਰਨੇ ਪੈਣਗੇ। ਔਰ ਇੰਟਰਨਲ ਸਿਕਿਉਰਿਟੀ ਹੈ ਜਿਹੜੀ, ਭਾਵੇਂ ਜੰਮੂ ਕਸ਼ਮੀਰ ਹੋਵੇ ਭਾਵੇਂ Punjab, ਜਿਹੜੀ ਅੰਦਰੂਨੀ ਸੁਰੱਖਿਆ ਹੈ ਉਹਨੂੰ ਬਹੁਤ ਜ਼ਿਆਦਾ ਚਾਕ ਚੌਬੰਦ ਤੇ ਤਕੜਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਇਹ ਟਾਰਗੇਟ ਕੱਲ੍ਹ ਬਣਾਇਆ ਗਿਆ, ਜਿਹੜੇ ਟੂਰਿਜ਼ਮ ਦੇ ਪੁਆਇੰਟ ਆਫ View ਨਾਲ ਲੋਕ ਉੱਥੇ ਗਏ ਸੀ, ਇਹ ਬਹੁਤ ਚਿੰਤਾਜਨਕ ਗੱਲ ਹੈ ਔਰ ਇਹ ਅੱਗੇ ਨਾ ਵਧੇ, ਇਸ ਤਰ੍ਹਾਂ ਦੇ ਉਹਨਾਂ ਦੇ ਟਾਰਗੇਟ ਦੁਬਾਰਾ ਕਾਮਯਾਬ ਨਾ ਹੋਣ, ਇਸ ਪਾਸੇ ਸਾਡੀਆਂ ਚੌਕਸੀ ਏਜੰਸੀਆਂ ਨੂੰ ਵੀ ਹੋਰ ਮਿਹਨਤ ਕਰਨ ਦੀ ਲੋੜ ਹੈ।